ਸਮਾਂ ਮੰਗਿਆ 2 ਮਿੰਟ ਦਾ, ਸਮੇਂ ਦਾ ਖਿਆਲ ਰੱਖਿਓ। ਮੈਨੂੰ ਪਤਾ ਤੁਹਾਡੇ ਮਨ ਦੇ ਵਿੱਚ ਵਲਵਲੇ ਬਹੁਤ ਨੇ। ਲਵਾਲ ਸਿੰਗਲਾ ਜੀ, ਤਪਾ।
ਬਹੁਤ ਹੀ ਮਾਣ ਤੇ ਸਤਿਕਾਰਯੋਗ ਪੰਜਾਬ ਅਤੇ ਚੰਡੀਗੜ੍ਹ ਜਰਨਲਿਸਟ ਐਸੋਸੀਏਸ਼ਨ ਦੇ ਸੂਬਾ ਆਗੂ ਬਲਵਿੰਦਰ ਜੰਮੂ ਜੀ ਤੇ ਹੋਰ ਬਰਨਾਲਾ ਜ਼ਿਲ੍ਹੇ ਦੇ ਵੱਖ-ਵੱਖ ਸਟੇਸ਼ਨਾਂ ਬਰਨਾਲਾ, ਤਪਾ, ਧਨੌਲਾ, ਭਦੌੜ, ਸ਼ਹਿਣਾ, ਮਹਿਲ ਕਲਾਂ ਤੋਂ ਸਾਡੇ ਨਾਲ ਵੱਖ-ਵੱਖ ਅਖਬਾਰਾਂ 'ਚ ਕੰਮ ਕਰਦੇ ਸਾਡੇ ਵੀਰ ਇੱਥੇ ਪੁੱਜੇ ਨੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਜਥੇਬੰਦੀ ਬਣੀ ਹੈ, ਬਹੁਤ ਜ਼ਰੂਰਤ ਸੀ। ਪੰਜਾਬ ਸਰਕਾਰ ਦੇ ਜਿਹੜੇ ਰਵੱਈਏ ਨੇ, ਉਹ ਕਿਸੇ ਤੋਂ ਭੁੱਲੇ ਭਟਕੇ ਨਹੀਂ। ਅੱਜ ਪੱਤਰਕਾਰਾਂ ਦੀ ਗਿਣਤੀ ਬਹੁਤ ਥੋੜ੍ਹੀ ਰਹਿ ਗਈ, ਸਰਕਾਰੀ ਪੱਤਰਕਾਰਾਂ ਦੀ, ਜਿਨ੍ਹਾਂ ਕੋਲੇ ਯੈਲੋ ਕਾਰਡ ਨੇ। ਭਾਵੇਂ ਮੇਰਾ ਯੈਲੋ ਕਾਰਡ ਬਣਿਆ, ਪਰ ਮੇਰੇ ਨਾਲ ਦੇ ਸਾਥੀਆਂ ਦਾ ਬਹੁਤ ਇਹ ਕਿਸੇ ਨਾ ਕਿਸੇ ਕਾਰਨ ਕਰਕੇ, ਭਾਵੇਂ ਉਹਨੂੰ ਸਰਕੂਲੇਸ਼ਨ ਦਾ ਨਾਮ ਦੇਤਾ, ਭਾਵੇਂ FIRਾਂ ਦਾ ਨਾਮ ਦੇਤਾ, ਵੀ ਇਹਨਾਂ ਤੇ ਮਾਮਲੇ ਦਰਜ ਹੈ। ਸਰਕਾਰਾਂ ਨੂੰ ਭਲੀ ਭਾਂਤੀ ਪਤਾ ਵੀ FIR ਹੋਣਾ ਕੋਈ ਗੁਨਾਹ ਨਹੀਂ। FIR ਤਾਂ ਪੁਲਿਸ ਕਿਸੇ ਨੂੰ ਵੀ ਦਵਾਉਣ ਦੇ ਲਈ ਅਕਸਰ ਹੀ ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ ਹੈ, ਤੁਹਾਡੇ ਦੇ ਵਿੱਚ ਕੋਈ ਮੋਟਰਸਾਈਕਲ ਮਾਰ ਜੇ ਤੇ ਉਹਦਾ ਬਿਆਨ ਲੈਣ ਜਾਂਦਾ, ਉਹ ਕਹਿੰਦਾ ਜੀ ਜਿਹਦੇ ਨਾਲ ਮੇਰੀ ਪੁਰਾਣੀ ਕੋਈ ਰੰਜਿਸ਼ ਆ, ਉਹਦਾ ਨਾਂ ਲੈ ਜਾਂਦਾ। ਪੱਤਰਕਾਰ ਚਾਰ ਖਬਰਾਂ ਲਾ ਦੇ, ਥਾਣੇਦਾਰ ਦੀ ਅੱਖ 'ਚ ਰੜਕਣ ਲੱਗ ਜਾਂਦਾ, ਉਹ ਕਹਿੰਦਾ ਉਹ ਪਾ ਇਹਨੂੰ 751 ਦੇ ਵਿੱਚ ਕਿਸੇ ਪਾਸੇ, ਤਾਂ ਬਣ ਗਈ ਤੁਹਾਡੇ ਦੇ ਖਿਲਾਫ FIR। ਲਿਖਣ ਲਈ ਸਾਡਾ ਕੰਮ ਹੁੰਦਾ, ਉਹਨਾਂ ਦੇ ਥੱਲੇ ਸਾਨੂੰ ਲਾ ਦਿੱਤਾ ਜਾਂਦਾ ਵੀ ਤੂੰ ਇਹਨਾਂ ਤੋਂ ਜਾ ਕੇ ਭਾਈ ਆਪਦੀ ਪੁਲਿਸ ਵੈਰੀਫਿਕੇਸ਼ਨ ਕਰਾ, ਇਹਨਾਂ ਤੋਂ ਸਰਟੀਫਿਕੇਟ ਲੈ। ਉਹ ਸਾਨੂੰ ਫਿਰ ਸਰਟੀਫਿਕੇਟ ਤਾਂ ਦਿੰਦੇ ਆ ਤੇ ਫਿਰ ਸਾਡਾ ਜਿਹੜਾ ਹਾਲ ਹੁੰਦਾ ਉਹ ਕਿਸੇ ਤੋਂ ਭੁੱਲਿਆ ਭਟਕਿਆ ਨਹੀਂ। ਉੱਥੇ 12-12, 15-15 ਗੇੜੇ ਲਾਉਣੇ ਪੈਂਦੇ ਆ। ਉਹ ਤੇਰੇ ਕੋਲੇ ਕਾਗਜ਼ ਪੂਰੇ ਨਹੀਂ, ਤੇਰੇ ਕੋਲੇ ਫਲਾਨਾ। ਦੇਖੋ, ਜਿਹੜੇ ਬੰਦਿਆਂ ਦੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਤੇ ਉਹ ਲਾ ਦੋਗੇ। ਜਿਹੜਾ ਪੀਲਾ ਕਾਰਡ ਹੈ, ਯੈਲੋ ਕਾਰਡ ਹੈ, ਇਹ ਸਰਕਾਰ ਨੂੰ ਐਂ ਲੱਗਦਾ ਵੀ ਜੇ ਅਸੀਂ ਯੈਲੋ ਕਾਰਡ ਬੰਦ ਕਰ ਦਿਆਂਗੇ ਤਾਂ ਇਹ ਸਾਡੇ ਖਿਲਾਫ ਲਿਖਣਾ ਬੰਦ ਕਰ ਦੇਣਗੇ। ਇਹਨਾਂ ਨੂੰ ਤਾਂ ਉਹ ਮੈਨੂੰ ਇੱਕ ਤੀਵੀਂ ਦੀ ਗੱਲ ਯਾਦ ਆ ਜਾਂਦੀ, ਇੱਕ ਲੜਾਕੀ ਜਿਹੀ ਤੀਵੀਂ ਸੀ ਕਿਸੇ ਪਿੰਡ ਦੇ ਵਿੱਚ, ਉਹਦੇ ਕੋਲੇ ਮੁਰਗਾ ਰੱਖਿਆ ਹੋਇਆ ਸੀ, ਕੁੱਕੜ ਸੀਗਾ। ਉਹ ਪਿੰਡ ਦੇ ਵਿੱਚ ਹਰੇਕ ਨਾਲ ਹੀ ਲੜ ਭਿੜ ਪੈਂਦੀ ਸੀ। ਥੋੜ੍ਹੇ ਜਿਹੇ ਚਿਰ ਬਾਅਦ ਪਿੰਡ ਵਾਲਿਆਂ ਨੇ ਰੌਲਾ ਰੂਲਾ ਪਾ ਕੇ, ਉਹ ਆਪਦੇ ਵਿਧਵਾ ਔਰਤ ਸੀ, ਆਪਦੇ ਸਹੁਰੇ ਰਹਿੰਦੀ ਸੀ, ਫਿਰ ਪੇਕੇ ਵਗ ਗਈ। ਉਹ ਪੇਕੇ ਜਾਣ ਤੋਂ ਬਾਅਦ ਉਹਨੂੰ ਆਏਂ ਮਿਲੂਗਾ। ਉਹ ਇਹਨਾਂ ਨੂੰ ਇਹ ਲੱਗਦਾ ਵੀ ਜੇ ਪੀਲਾ ਕਾਰਡ ਨਾ ਬਣਿਆ ਤਾਂ ਸਾਡੀਆਂ ਜਿਹੜੀਆਂ ਊਣਤਾਈਆਂ ਨੇ, ਇਹ ਉਹ ਸਾਡੇ ਪੀਲੇ ਕਾਰਡ ਦੇ ਕਾਰਨ ਸਾਡੇ ਥੱਲੇ ਲੱਗ ਜਾਣਗੇ ਤੇ ਸਾਡੇ ਕੰਮ, ਜਿਹੜੀਆਂ ਸਾਡੀਆਂ ਮਾੜੀਆਂ ਗੱਲਾਂ ਨੇ, ਉਹਨਾਂ ਦੇ ਉੱਤੇ ਪਰਦੇ ਪਏ ਰਹਿਣਗੇ। ਟੋਲ ਪਲਾਜ਼ਿਆਂ ਦੇ ਉੱਤੇ ਤੁਸੀਂ ਦੇਖ ਲਓ, ਭਾਵੇਂ ਸਰਕਾਰ ਨੇ, ਭਾਵੇਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਹੈ ਵੀ ਤੁਹਾਨੂੰ ਤੁਹਾਡੇ ਆਪ ਦੇ ਜ਼ਿਲ੍ਹੇ ਦੇ ਵਿੱਚ ਤੁਸੀਂ ਪਾਸ ਕਰ ਸਕਦੇ ਹੋ, ਪਰ ਟੋਲ ਪਲਾਜ਼ਿਆਂ ਦੇ ਉੱਤੇ ਵੀ ਪੱਤਰਕਾਰਾਂ ਨੂੰ ਘਸਾਇਆ ਜਾਂਦਾ ਹੈ। ਮੈਂ ਐਸੋਸੀਏਸ਼ਨ ਨੂੰ ਬੇਨਤੀ ਕਰਦਾ ਵੀ ਕੁਝ ਠੋਸ ਕਦਮ ਜ਼ਰੂਰ, ਭਾਵੇਂ ਉਹ ਪ੍ਰਸ਼ਾਸਨ ਦੇ ਰਾਹੀਂ ਹੈ, ਭਾਵੇਂ ਸਰਕਾਰ ਦੇ ਰਾਹੀਂ ਹੈ, ਉਹਨਾਂ ਨੂੰ ਜਗਾ ਦਿਓ। ਕਾਰਡ ਤਾਂ ਬਣਦੇ ਆ, ਨਹੀਂ ਬਣਦੇ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ। ਮਾਫ ਕਰਨਾ ਜੇ ਕੋਈ ਵੱਧ ਘੱਟ ਬੋਲ ਗਿਆ ਤਾਂ। ਧੰਨਵਾਦ।
ਆਪ ਸਹੀ ਰਹੀਏ। ਜੇ 100 ਬੰਦੇ 'ਚ ਗਲਤੀ ਹੋਵੇ, ਤੁਸੀਂ ਇਕੱਲੇ ਖੜੇ ਹੋ ਉੱਥੇ, ਤੁਸੀਂ ਇਕੱਲੇ ਯੂਨੀਅਨ ਦੀ ਤਰ੍ਹਾਂ ਹੋ ਤੇ ਇੱਕ ਦੂਸਰੇ ਦਾ ਜ਼ਰੂਰ ਮਾਣ ਸਤਿਕਾਰ ਫੀਲਡ 'ਚ ਰੱਖਿਆ ਕਰੋ ਸਾਰੇ ਭਾਈਓ, ਫੇਰ ਯੂਨੀਅਨ ਕਾਮਯਾਬ ਹੋਊ। ਨਹੀਂ ਇੱਕ ਵਾਰੀ ਗਠਨ ਹੋ ਕੇ ਬਥੇਰੀਆਂ ਯੂਨੀਅਨਾਂ ਬਣੀਆਂ, ਬਥੇਰੀਆਂ ਗਈਆਂ, ਬਥੇਰੀਆਂ ਆਉਣਗੀਆਂ, ਬਥੇਰੀਆਂ ਜਾਣਗੀਆਂ, ਪਰ ਆਪਦਾ ਇੱਕ ਬੇਸ ਬਣਾ ਕੇ ਚੱਲੋ, ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਪੱਤਰਕਾਰ ਹਾਂ, ਲੋਕ ਵੀ ਇੱਜ਼ਤ ਕਰਨ, ਅਸੀਂ ਲੋਕਾਂ ਦੀ ਕਰੀਏ। ਬਾਕੀ ਯੂਨੀਅਨ ਜਿੱਦਾਂ ਕੋਈ ਫੈਸਲੇ ਲਊ, ਮੈਂ ਕਹਿਣਾ ਵੀ ਇਹੋ ਜਿਹੇ ਕਈ ਅਫਸਰ ਨੇ ਜਿਹਨਾਂ ਨੇ ਪੱਤਰਕਾਰਾਂ ਦੀ ਪ੍ਰੈਸ ਨੋਟ ਬਣਾ ਕੇ ਭੇਜਤੀ। ਜੇ ਕਿਸੇ ਤੋਂ ਕੋਈ ਪਰਚਾ ਹੋਵੇ, ਕੋਈ ਦੋਸ਼ੀ ਨਹੀਂ ਹੁੰਦਾ, ਜਦੋਂ ਸਾਬਤ ਹੋਊ ਬਾਅਦ ਦੀ ਗੱਲ ਆ, ਉਹ ਕਿਸੇ ਦਾ ਕੋਈ ਵੈਰੀ ਆ, ਦੁਸ਼ਮਣ ਆ, ਚਲੋ ਕਿਸੇ ਨੂੰ ਚੰਗਾ ਮਾੜਾ ਬੋਲਦਾ, ਪਰ ਉਹ ਲਾਈਨ ਜਿੱਦਾਂ ਸੰਧੂ ਸਾਹਿਬ, ਮੈਂ ਇਹ ਦੋਨੇ ਵਧਾਈ ਦੇ ਪਾਤਰ ਨੇ, ਬਘੇਲ ਸਿੰਘ ਤੇ ਜਗਸੀਰ ਸਿੰਘ ਸੰਧੂ, ਇਹ ਵਧੀਆ ਉਦਮ ਕਰਦੇ ਨੇ। ਪਰ ਉਹੀ ਕਈ ਵਾਰੀ ਅਸੀਂ ਇਹ ਵੀ ਕਹਿੰਦੇ ਹੁੰਦੇ ਵੀ ਕਿਸੇ ਦੇ ਨਿੱਜੀ ਮੁੱਦੇ ਨਾ ਚੱਕਿਆ ਕਰੋ, ਕੋਈ ਕਿਸੇ ਦੀ ਲਾਈਫ ਆ, ਕੋਈ ਪਰਸਨਲ ਆ, ਉਹ ਤੋਂ ਦੂਰ ਰਿਹਾ ਕਰੋ। ਉਹ ਆਪਦੀ, ਹਰ ਇੱਕ ਦੀ ਆਪਦੀ ਲਾਈਫ ਆ, ਕੋਈ ਡਿਸਪਿਊਟ ਪੈਣਾ ਹੁੰਦਾ ਅਗਲਾ ਪੈ ਜਾਂਦਾ ਹੁੰਦਾ, ਪਰ ਕਿਸੇ ਦਾ ਵੀ ਕੋਈ ਨਿੱਜੀ ਮੁੱਦਾ, ਮੇਰੇ ਵੀ ਹੋਣਗੇ, ਹੋਰ ਦੇ ਵੀ ਹੋਣਗੇ, ਨਿੱਜੀ ਮੁੱਦਿਆਂ ਤੋਂ ਦੂਰ ਰਹਿ ਕੇ ਸੱਚਾਈ ਨਾਲ, ਇਮਾਨਦਾਰੀ ਨਾਲ ਆਪਦਾ ਕਿੱਤਾ ਕਰੋ। ਜਿੱਦਾਂ ਕੋਈ ਆਪਣਾ ਕੰਮ ਹੈ, ਇਹਨੂੰ ਇਮਾਨਦਾਰੀ ਨਾਲ ਕਰੋ। ਕੋਈ ਐਡ ਲੈਣੀ ਹੈ, ਕੋਈ ਦੋਸ਼ ਨਹੀਂ ਹੁੰਦਾ, ਐਡ ਹਰ ਇੱਕ ਲੈਣੀ ਹੁੰਦੀ ਹੈ ਬੰਦੇ ਨੇ, ਪਰ ਜਿਹੜਾ ਅੱਜ ਗਠਨ ਕਰਨਾ, ਕੁਝ ਮੁੱਦਿਆਂ ਨੂੰ ਕੱਢ ਕੇ ਯੈਲੋ ਕਾਰਡ ਦੇ ਨਾਲ ਮੁੱਦੇ ਹੋਰ ਜੋੜੋ, ਬਹੁਤ ਮੁੱਦੇ ਨੇ, ਉਹਨਾਂ ਤੇ ਪਹਿਰਾ ਦਿਓ ਤੇ ਆਪਾਂ ਸਾਰੇ ਜੱਚ ਕੇ ਨਾਲ ਖੜੋ, ਇੱਕ ਦੂਜੇ ਦਾ ਸਤਿਕਾਰ ਕਰੋ ਤੇ ਜਿਹੜੇ ਆਗੂ ਲਾਏ ਨੇ ਉਹਨਾਂ ਤੇ ਵਿਸ਼ਵਾਸ ਰੱਖ ਕੇ ਤੇ ਸਾਰੇ ਚੱਲੋ। ਮੁੱਦੇ ਬਹੁਤ ਨੇ, ਇਹ ਤੋਂ ਬਿਨਾਂ ਮੁੱਦੇ ਬਹੁਤ ਨੇ। ਸਾਰਿਆਂ ਦਾ ਜੀ ਆਇਆਂ ਨੂੰ, ਧੰਨਵਾਦ ਜੀ ਸਾਰੇ ਜਿਹੜੇ ਆਏ। ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਜਿਹੜੇ ਸਟੇਜ ਤੇ ਬੈਠੇ, ਜਿਹੜੇ ਥੱਲੇ ਬੈਠੇ, ਸਾਰੇ ਸਾਡੇ ਭਾਈ ਨੇ। ਤੇ ਇੰਨਾ ਕਹਿੰਦਾ ਸਮਾਂ ਦਾ ਜਾਇਜ਼ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।